ਟਾਕ ਵਿਦ Januha ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਬਲਦੇਵ ਸਿੰਘ Januha. ਅੱਜ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਦੋ ਧੜਿਆਂ ਵਿਚਕਾਰ, ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਸੁਰਜੀਤ ਕਰਨ ਤੇ ਪਾਰਟੀ ਪ੍ਰਧਾਨ ਨੂੰ ਬਦਲਣ ਜਾਂ ਪਾਰਟੀ ਪ੍ਰਧਾਨ ਦੀ ਮੰਨਣ ਜਾਂ ਨਾ ਮੰਨਣ ਤੇ ਜਿਹੜੀ ਜਦੋਜਹਿਦ ਚੱਲ ਰਹੀ ਹੈ। ਸੋ ਇਸ ਵਿਸ਼ੇ ਨੂੰ ਛੂੰਹਦੀ ਮੈਂ ਇੱਕ ਉਦਾਹਰਨ ਦੇਵਾਂਗਾ। ਦੋਸਤੋ, ਮੈਂ ਸਾਬਕਾ ਫੌਜੀ ਹਾਂ। ਮੈਂ ਜਦੋਂ ਇੱਕ ਅਗਸਤ ਉੱਨੀ ਸੌ ਉਨਾਸੀ ਨੂੰ ਫੌਜ ਭਰਤੀ ਹੋਇਆ ਤਾਂ ਉੱਥੇ ਜਿਹੜੇ ਸਾਡੇ ਨਾਲੋਂ ਥੋੜ੍ਹੇ ਜਿਹੇ ਪੁਰਾਣੇ ਸੀਗੇ, ਉਹਨਾਂ ਤੋਂ ਗੱਲਬਾਤ ਵਿਚਾਰ ਚਰਚਾ ਸਾਂਝੀ ਹੋਈ। ਗੱਲਬਾਤ ਉਹਨਾਂ ਨੇ ਦੱਸੀ ਕਿ ਫੌਜ ਦਾ ਰੂਲ ਹੈ, ਫੌਜ ਦਾ ਥੰਬ ਰੂਲ ਹੈ ਕਿ boss is always right. When boss is wrong, then see instruction number one. ਭਾਵ ਵੀ ਜੇ ਬੌਸ ਨੇ ਕਿਹਾ ਕਿ ਗਧਾ ਦੁੱਧ ਦਿੰਦਾ ਹੈ, ਸਿੰਪਲ ਜਿਹੀ ਇੱਕ ਉਦਾਹਰਨ ਹੈ ਡਾਕਟਰ ਸਾਹਿਬ ਦਾ, ਕਿ ਕਮਾਂਡਰ ਕਹਿੰਦਾ ਹੈ ਕਿ ਗਧਾ ਦੁੱਧ ਦਿੰਦਾ ਹੈ, ਤਾਂ ਜਿਹੜੇ ਜੂਨੀਅਰ ਨੇ ਜਾਂ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਮੰਨਣਾ ਹੀ ਪੈਂਦਾ ਹੈ ਕਿ ਹਾਂ, ਯੈਸ ਸਰ, ਗਧਾ ਦੁੱਧ ਦਿੰਦਾ ਹੈ, ਕਹਿਣਾ ਹੀ ਪੈਂਦਾ ਹੈ। ਤੇ ਜਿਹੜੇ ਨਹੀਂ ਕਹਿੰਦੇ ਫਿਰ ਉਹ ਮੈਂ ਮੈਂ ਆਪਣੀ ਉਦਾਹਰਨ ਦਿੰਦਾ, ਫਿਰ ਉਹ ਮੇਰੇ ਵਾਂਗੂ ਸਤਾਰਾਂ ਕੁ ਸਾਲ ਲਾ ਕੇ ਘਰੇ ਆ ਜਾਂਦੇ ਨੇ। ਮੇਰਾ ਤਾਂ ਵੈਸੇ ਵੀ ਸਮਰੀ ਕੋਰਟ ਮਾਰਸ਼ਲ ਹੋਇਆ ਤੇ ਮੇਰਾ ਮਤਲਬ ਕੇਸ ਚੱਲਿਆ, ਕੇਸ ਤੋਂ ਬਾਅਦ ਮੈਨੂੰ ਪੈਨਸ਼ਨ ਮਿਲੀ। ਕਹਿਣ ਦਾ ਮਤਲਬ ਚਾਪਲੂਸੀ ਦੀਆਂ ਸਿਖਰਾਂ ਨੇ, ਇੱਕ ਲੋਕ ਦਿਖਾਵਾ, ਸੱਚ ਨੂੰ ਦੱਬਣ ਦਾ ਇੱਕ ਬੜਾ ਸੋਹਣਾ ਜਰੀਆ ਹੈ। ਸੋ ਅਹ, ਜਿਹੜੇ ਲੋਕ ਇਸ ਤਰ੍ਹਾਂ ਕਰਦੇ ਨੇ, ਮੰਨਦੇ ਨੇ yes sir, yes sir, yes sir ਵਾਲੇ ਨੇ ਫਾਇਦਾ ਵੀ ਲੈਂਦੇ ਨੇ ਯਾਰ, ਕਿਤੇ ਨਾ ਕਿਤੇ ਵੱਡੇ ਵੱਡੇ ਫਾਇਦੇ ਲੈਂਦੇ ਨੇ। ਸੋ ਜੇ ਚਾਪਲੂਸੀ ਕਰਾਂਗੇ ਜਾਂ ਫਿਰ ਮੰਨਾਂਗੇ ਕਿ ਹਾਂ ਗਧਾ ਦੁੱਧ ਦਿੰਦਾ, ਤਾਂ ਉਹਦੇ ਨਾਲ ਰੈਂਕ ਵੀ ਵੱਧਦੇ ਨੇ, ਅੱਗੇ ਅੱਗੇ ਤਰੱਕੀਆਂ ਵੀ ਹੁੰਦੀਆਂ ਨੇ, ਤਨਖਾਹਾਂ ਵੀ ਵੱਧਦੀਆਂ ਨੇ, ਮੌਜਾਂ ਵੀ ਵੱਧਦੀਆਂ ਨੇ। ਚਲੋ ਕਈਆਂ ਨੂੰ ਨਹੀਂ ਇਹ ਇਹ ਚੀਜ਼ ਇਹ ਨਹੀਂ ਚੀਜ਼ ਚੰਗੀ ਲੱਗਦੀ, ਇਸ ਕਰਕੇ ਉਹ ਨਹੀਂ ਮੰਨਦੇ। ਸੋ ਹਾਲ ਮੇਰੇ ਵਾਲੀ ਹੋ ਜਾਂਦੀ ਹੈ। ਇਹੀ ਕੁਝ ਹੋ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ ਹੈਗਾ ਦੋ ਧੜਿਆਂ ਵਿਚਕਾਰ। ਹੁਣ ਜਿਹੜੇ ਦਾ ਜਿਹਨਾਂ ਜਿਹੜੇ ਤਾਂ ਇਹ ਮੰਨਦੇ ਨੇ, ਪਾਰਟੀ ਪ੍ਰਧਾਨ ਦੀ ਇਹ ਗੱਲ ਮੰਨਦੇ ਨੇ ਕਿ ਗਧਾ ਦੁੱਧ ਦਿੰਦਾ ਹੈ, ਉਹ ਨਾਲ ਇਹ ਵੀ ਕਹਿੰਦੇ ਨੇ ਕਿ ਹਾਂ ਜੀ ਗਧਾ ਦੁੱਧ ਵੀ ਦਿੰਦਾ ਹੈ, ਅਸੀਂ ਤਾਂ ਘਰ ਦੇ ਵਿੱਚ ਦਹੀਂ ਲੱਸੀ ਵੀ ਕਦੇ ਤਾਂ ਦੁੱਧ ਹੀ ਵਰਤਦੇ ਆ। ਉਹ ਵੱਡੇ ਫਾਇਦੇ ਲੈ ਜਾਂਦਾ ਹੈ। ਉਹ ਮਤਲਬ ਆਪਣੇ ਚਾਪਲੂਸੀ ਕਰਕੇ ਉਹ ਵੱਡੇ ਫਾਇਦੇ ਲੈ ਜਾਂਦਾ ਹੈ। ਇਹੀ ਹੁਣ ਤੱਕ ਹੋਇਆ। ਸੋ ਅੱਜ ਵੀ ਮਤਲਬ ਜਿਹੜੀ ਹੈਗੀ ਆ ਬੌਸ ਦੇ ਜਾਂ ਪਾਰਟੀ ਪ੍ਰਧਾਨ ਦੇ ਮੰਨਣ ਵਾਲੀ ਗੱਲ ਹੈ। ਜਿਹੜੇ ਨਹੀਂ ਮੰਨਦੇ ਉਹ ਇੱਕ ਪਾਸੇ ਬੈਠੇ ਨੇ, ਉਹਨਾਂ ਨੂੰ ਬਾਗੀ ਕਹਿਤਾ, ਤੇ ਜਿਹੜੇ ਮੰਨਦੇ ਨੇ ਉਹ ਕਹਿੰਦੇ ਜੀ ਸਾਡਾ ਪੰਥ ਹੈ ਜਿਹੜਾ ਉਹ ਅਸੀਂ ਸਹੀ ਆ, ਬਾਕੀ ਗਲਤ ਨੇ। ਖੈਰ ਮੈਨੂੰ ਦੋਨੇ ਧੜਿਆਂ ਦੇ ਨਾਲ ਜਿਹੜਾ ਬਾਹਲਾ ਹੈ ਸਰੋਕਾਰ ਨਹੀਂ। ਮੇਰਾ ਇਹ ਹੈ ਕਿ ਜਿਹੜੇ ਲੋਕ ਜਿਹੜੇ ਪੋਲੀਟੀਕਲ ਲੋਕ ਆਵਾਮ ਦੀ ਗੱਲ ਕਰਦੇ ਨੇ, ਆਵਾਮ ਨੂੰ ਅਹ, ਸਿਆਸਤ ਦੇ ਵਿੱਚ ਆ ਕੇ ਆਵਾਮ ਦੀ ਗੱਲ ਕਰਦੇ ਨੇ, ਆਵਾਮ ਨੂੰ ਕੋਈ ਲਾਹਾ ਦਿੰਦੇ ਨੇ ਜਾਂ ਆਵਾਮ ਨਾਲ ਕੀਤੇ ਵਾਅਦੇ ਪੂਰੇ ਕਰਦੇ ਨੇ, ਮੇਰੇ ਲਈ ਤਾਂ ਉਹੀ ਜਿਹੜੇ ਹੈਗੇ ਸਰਪ੍ਰਿਆ ਨੇ ਤੇ ਉਹੀ ਚੰਗੇ ਲੀਡਰ ਨੇ।
ਸੋ ਵਿੱਚੋਂ ਇੱਕ ਦੋ ਗੱਲਾਂ ਮੇਰੇ ਯਾਦ ਨੇ ਕਿ ਸਾਲ ਦੋ ਹਜ਼ਾਰ ਚੌਦਾਂ 'ਚ ਜਦੋਂ ਸ਼੍ਰੋਮਣੀ ਅਕਾਲੀ ਦਲ ਲੋਕ ਸਭਾ ਦੀਆਂ ਸੀਟਾਂ ਹਾਰਿਆ, ਤਾਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਦਿੱਲੀ ਜਾ ਕੇ ਇੱਕ ਬਿਆਨ ਦਿੱਤਾ ਸੀ ਕਿ ਸਾਡੀ ਹਾਰ ਦਾ ਕਾਰਨ ਨੇ ਜਿਹੜੇ ਉਹ ਨਸ਼ੇ ਨੇ। ਇਸ ਸਾਲ ਦੋ ਹਜ਼ਾਰ ਚੌਦਾਂ ਦੀ ਗੱਲ ਹੈ, ਉਸ ਟਾਈਮ ਜਿਹੜੀ ਅਕਾਲੀ ਦਲ ਦੀ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਦੀ ਸਰਕਾਰ ਸੀ, ਸਿਖਰਾਂ ਤੇ, ਜੋਬਨ ਤੇ ਸੀ, ਭਰ ਜੋਬਨ ਜਿਹਨੂੰ ਕਹਿੰਦੇ ਆ। ਤਾਂ ਢੀਂਡਸਾ ਦੀ ਗੱਲ ਕਿਸੇ ਨੇ ਨਾ ਸੁਣੀ। ਢੀਂਡਸਾ ਇਹਦਾ ਲੈ ਕੇ ਲਾਹੇ, ਇਹਦਾ ਏਦਾਂ ਕਰਨ ਵਾਲਾ ਬੰਦਾ ਹੈ, ਇਹਦਾ ਐਡੀਆਂ ਜਿਹੜੀਆਂ ਹੈਗੀਆਂ ਨੇ ਉਹਦੇ ਚੱਲੇ ਨੇ, ਹੋਈ ਆਪਦੀ ਇਹਦੀ ਬਣਦੀ ਨਹੀਂ ਹਲਕੇ ਦੇ ਵਿੱਚ, ਇਹਨੇ ਆਪ ਦਾ ਕੋਈ ਚੱਜ ਦਾ ਕੰਮ ਕੀਤਾ ਨਹੀਂ, ਇਸ ਕਰਕੇ ਹਾਰ ਗਿਆ, ਹੁਣ ਇਹ ਨਸ਼ਿਆਂ ਨੂੰ ਮੂਹਰੇ ਕਰੀ ਜਾਂਦਾ। ਪਰ ਕਿਸੇ ਨੇ ਢੀਂਡਸੇ ਦੀ ਹਾਂ ਵਿੱਚ ਹਾਂ ਮਿਲਾ ਕੇ ਨਹੀਂ ਕਿਹਾ ਕਿ ਹਾਂ ਵਾਕਈ ਪੰਜਾਬ ਦੇ ਵਿੱਚ ਨਸ਼ਾ ਭਾਰੂ ਹੈ, ਨਸ਼ੇ ਕਾਰਨ ਜਿਹੜੇ ਲੋਕ ਨਾਰਾਜ਼ ਨੇ, ਮਾਵਾਂ ਦੇ ਪੁੱਤ ਮਰ ਰਹੇ ਨੇ, ਕਿਸੇ ਨੇ ਖਿਆਲ ਨਹੀਂ ਕੀਤਾ। ਖੈਰ, ਉਸ ਤੋਂ ਬਾਅਦ ਬੇਅਦਬੀਆਂ ਦਾ ਦੌਰ ਸ਼ੁਰੂ ਹੋ ਗਿਆ। ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ, ਮੇਰੇ ਯਾਦ ਹੈ ਜੀ ਕਿ ਸਾਲ ਦੋ ਹਜ਼ਾਰ ਪੰਦਰਾਂ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਬੇਅਦਬੀਆਂ ਤੋਂ ਬਾਅਦ ਇੱਕ ਸੁਨੇਹਾ ਲਾਇਆ ਪੂਰੇ ਹਲਕਿਆਂ 'ਚ ਕਿ ਗੁਰੂ ਘਰਾਂ ਦੇ ਵਿੱਚ ਅਖੰਡ ਪਾਠ ਕਰਾਏ ਜਾਣ। ਮੇਰੇ ਯਾਦ ਹੈ ਕਿ ਦੋ ਹਜ਼ਾਰ ਪੰਦਰਾਂ 'ਚ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਨਾਨਕਿਆਣਾ ਗੁਰਦੁਆਰਾ ਸਾਹਿਬ 'ਚ ਜਨਤਕ ਤੌਰ ਤੇ ਮਾਫੀ ਮੰਗੀ ਸੀ ਕਿ ਪੰਜਾਬ ਦੇ ਆਵਾਮ ਨੂੰ ਫਰਿਆਦ ਕੀਤੀ ਸੀ ਕਿ ਲੋਕੋ, ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਤਸੀਹੇ ਝੱਲੇ ਨੇ, ਬਹੁਤ ਕੁਰਬਾਨੀਆਂ ਦਿੱਤੀਆਂ ਨੇ, ਪੰਜਾਬ ਲਈ ਬਹੁਤ ਕੁਝ ਕੀਤਾ ਹੈ। ਅਸੀਂ ਸੌ ਕੰਮ ਕਰਕੇ ਇੱਕ ਸਾਡੇ ਤੋਂ ਗਲਤ ਹੋਇਆ, ਅਸੀਂ ਉਹਦੀ ਮਾਫੀ ਮੰਗਦੇ ਹਾਂ। ਜਨਤਕ ਤੌਰ ਤੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਮਾਫੀ ਮੰਗੀ ਸੀ, ਅਸੀਂ ਉਹਦੀ ਮਾਫੀ ਮੰਗਦੇ ਹਾਂ। ਪਰ ਸਰਕਾਰ ਸਿਖਰਾਂ ਤੇ ਸੀ, ਜੋਬਨ ਤੇ ਸੀ, ਸਰਦਾਰ ਢੀਂਡਸੇ ਦਾ ਕਿਸੇ ਨੇ ਸਾਥ ਨਹੀਂ ਦਿੱਤਾ। ਉਦੋਂ ਵੀ ਇਹੀ ਹੋਇਆ ਵੀ ਨਾ, ਢੀਂਡਸਾ ਤਾਂ ਜਿਹੜਾ ਹੈਗਾ ਆਪਣਾ ਲਾਹਾ ਲੈ ਗਿਆ, ਹੁਣ ਇਹਨੇ ਰਾਜ ਸਭਾ ਮੈਂਬਰ ਬਣਨਾ, ਉਹ ਇਹ ਕਰਨਾ, ਉਹ ਕਰਨਾ, ਜੋ ਵੀ ਹੁੰਦਾ ਸਮਾਜ। ਸੋ ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਸਰਕਾਰ ਹਾਰ ਗਈ, ਸਰਕਾਰ ਚਲੀ ਗਈ, ਪਾਰਟੀ ਵੀ ਜਿਹੜੀ ਚੋਣ ਹਾਰ ਗਈ। ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਪਾਰਟੀ ਤੋਂ ਕਿਨਾਰਾ ਕਰ ਲਿਆ। ਉਹਨਾਂ ਨਾਲ ਜਿਹੜੇ ਅੱਜ ਸੁਖਬੀਰ ਜੀ ਨਾਲ ਤੋਂ ਹਟ ਕੇ ਮੈਂ ਕਹੂੰਗਾ ਸਿਕੰਦਰ ਮਲੂਕਾ ਜੀ ਦਾ, ਜੋ ਵੀ ਬੀਬੀ ਜਗੀਰ ਕੌਰ, ਚੰਦੂ ਮਾਜਰਾ ਸਾਹਿਬ, ਇਹ ਸਾਰੇ ਉਦੋਂ ਨਾਲ ਨਹੀਂ ਆਏ।
ਜੇ ਕਿਤੇ ਉਦੋਂ ਨਾਲ ਆਏ ਹੁੰਦੇ, ਦੋ ਹਜ਼ਾਰ ਚੌਦਾਂ 'ਚ ਨਾਲ ਆਏ ਹੁੰਦੇ, ਦੋ ਹਜ਼ਾਰ ਪੰਦਰਾਂ 'ਚ ਨਾਲ ਆਏ ਹੁੰਦੇ, ਦੋ ਹਜ਼ਾਰ ਸਤਾਰਾਂ ਅਠਾਰਾਂ 'ਚ ਨਾਲ ਆਏ ਹੁੰਦੇ, ਹੋ ਸਕਦਾ ਕੋਈ ਗੱਲ ਬਣ ਜਾਂਦੀ। ਦੋ ਹਜ਼ਾਰ ਉੱਨੀ 'ਚ ਨਾਲ ਆਏ ਹੁੰਦੇ, ਹੋ ਸਕਦਾ ਕੋਈ ਗੱਲ ਬਣ ਜਾਂਦੀ। ਫਿਰ ਦੋ ਹਜ਼ਾਰ ਵੀਹ 'ਚ ਨਾਲ ਆਏ ਹੁੰਦੇ, ਹੋ ਸਕਦਾ ਕੋਈ ਗੱਲ ਬਣ ਜਾਂਦੀ। ਹੁਣ ਤਾਂ ਹਾਲਤ ਉਹ ਹੋ ਗਈ ਵੀ ਵਕਤੋਂ ਖੁੰਝੀ ਡੂਮਣੀ ਗਾਵੇ ਆਲ ਪਤਾਲ। ਅੱਜ ਚੰਦੂ ਮਾਜਰਾ ਨੂੰ ਵੀ ਸੁਖਬੀਰ ਬਾਦਲ ਬੁਰੇ ਲੱਗ ਰਹੇ ਨੇ, ਸਿਕੰਦਰ ਸਿੰਘ ਮਲੂਕਾ ਨੂੰ ਵੀ ਬੁਰੇ ਲੱਗ ਰਹੇ ਨੇ, ਬੀਬੀ ਜਗੀਰ ਕੌਰ ਨੂੰ ਵੀ, ਚਰਨਜੀਤ ਬਰਾੜ ਹੈ ਤੋਂ ਕਹਿੰਦਾ ਮੇਰੇ ਤੋਂ ਮਤਲਬ ਜਿਹੜਾ ਹੈਗਾ ਵੱਡਾ ਸ਼੍ਰੋਮਣੀ ਅਕਾਲੀ ਦਲ ਬਾਅਦ ਕੋਈ ਲੀਡਰ ਹੀ ਨਹੀਂ ਸੀ ਹੈਗਾ, ਠੀਕ ਹੈ ਨਾ ਜੀ। ਸੋ ਦੇਖਿਆ ਜਾਵੇ, ਮਤਲਬ ਜੇ ਗੱਲ ਮੰਨੀਏ ਕਰੀਏ ਤਾਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਜਦੋਂ ਆਵਾਜ਼ ਉਠਾਈ ਸੀ, ਜੇ ਕਿਤੇ ਉਹਨੂੰ ਸਾਥ ਦਿੱਤਾ ਹੁੰਦਾ ਤਾਂ ਪੰਜਾਬ ਦੇ ਵਿੱਚ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਦਸ਼ਾ ਹੈ ਉਹ ਕੁਝ ਹੋਰ ਹੁੰਦੀ। ਇਸ ਲਈ ਅੱਜ ਦੀ ਘੜੀ ਲੱਗ ਨਹੀਂ ਰਿਹਾ, ਬੇਸ਼ੱਕ ਸਾਰਾ ਮੀਡੀਆ ਜਾਂ ਸਾਰੇ ਅਕਾਲੀ ਦਲ ਦੇ ਜਿਹੜੇ ਲੀਡਰ ਕਹਿ ਲਓ ਜਾਂ ਵਰਕਰ ਕਹਿ ਲਓ, ਉਹ ਲੱਗੇ ਹੋਏ ਨੇ ਇਸ ਗੱਲ 'ਚ, ਪਰ ਮੀਡੀਆ ਦੇ ਸਾਹਮਣੇ ਮਾੜੀ ਮਾੜੀ ਗੱਲ ਆ ਕੇ ਦੱਸ ਕੇ ਜਾਂ ਫਿਰ ਮੀਡੀਆ ਦੇ ਵਿੱਚ ਉਹ ਚੜਿਆ ਹੋਇਆ, ਉਹ ਇਹ ਨਹੀਂ ਚਾਹੁੰਦਾ, ਪਤਾ ਨਹੀਂ ਉਹ ਇਹ ਚਾਹੁੰਦਾ ਕਿ ਨਹੀਂ ਕਿ ਅਕਾਲੀ ਦਲ ਸਰਵਾਈਵ ਕਰੇ ਜਾਂ ਨਾ ਕਰੇ। ਸੋ ਕੱਲੀ ਕੱਲੀ ਗੱਲ ਜਿਹੜੀ ਹੈਗੀ ਆ, ਜਿਹਨੂੰ ਪੰਜਾਬੀ 'ਚ ਕਹਿੰਦੇ ਆ ਵੀ ਬਸ ਉਹੀ ਗੱਲ, ਖਾਧਾ ਪੀਤਾ ਵੀ ਜਿਹੜਾ ਹੈਗਾ ਉਹ ਤੁਹਾਡਾ ਬਾਹਰ ਆ ਜਾਂਦਾ ਹੈ। ਇਸ ਲਈ ਲੱਗ ਨਹੀਂ ਰਿਹਾ ਕਿਸੇ ਪਾਸਿਓਂ ਵੀ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਉਹ ਸਰਵਾਈਵ ਕਰੂਗਾ। ਉਹਦੇ ਕਾਰਨ ਬੇਅਦਬੀਆਂ, ਨਸ਼ਾ, ਝੂਠੇ ਮੁਕੱਦਮੇ, ਥਾਣਿਆਂ ਦੀ ਜਿਹੜੀ ਹੈਗੀ ਆ ਖਰੀਦਦਾਰੀ, ਵੇਚਦਾਰੀ, ਤਹਿਸੀਲਾਂ ਕੰਪਲੈਕਸਾਂ 'ਚ ਲੋਕਾਂ ਦੀ ਲੁੱਟ, ਡੀ ਅਫਸਰਾਂ ਨੂੰ ਪਾਵਰਾਂ, ਉਹ ਪਾਵਰਾਂ ਜਿਹੜੀਆਂ ਨਾਲ ਉਹਨਾਂ ਨੇ ਲੋਕਾਂ ਦਾ ਜਿਹੜਾ ਹੈਗਾ ਮਤਲਬ ਗਲਾ ਕੱਟਣ ਤੱਕ ਗਏ ਨੇ ਜਿਹੜੇ ਅਫਸਰ। ਸੋ ਇਹ ਚੀਜ਼ਾਂ ਨੇ ਜਿੰਨਾ ਚਿਰ ਜਿਹੜੇ ਜਿਹੜੇ ਵੀ ਪੋਲੀਟੀਕਲ ਲੀਡਰ ਨੇ ਜਿੰਨਾ ਚਿਰ ਲੋਕਾਂ ਦੀ ਗੱਲ ਨਹੀਂ ਕਰਦੇ, ਓਨਾ ਚਿਰ ਲੋਕ ਤੁਹਾਡੇ ਲਵੇ ਨਹੀਂ ਲੱਗਦੇ। ਯਾਰ ਤੁਸੀਂ ਬਰਜਿੰਦਰ ਹਮਦਰਦ ਨੂੰ ਹੀ ਰੱਬ ਮੰਨ ਲਿਆ। ਉਸ ਬਰਜਿੰਦਰ ਹਮਦਰਦ ਦੇ ਕਹੇ ਤੇ ਜਿਹੜਾ ਮੇਰੇ ਤੇ ਵੀ ਪਰਚਾ ਦਰਜ ਕਰਾਤਾ ਕਿ ਬਰਜਿੰਦਰ ਸਿੰਘ ਨੂੰ ਵੀ ਬਰਜਿੰਦਰ ਸਿੰਘ ਨੂੰ ਬੁਰਾ ਲਿਖਿਆ। ਕਿਉਂ ਜੀ? ਉਹ ਬੁਰੇ ਕੰਮ ਕਰੂਗਾ, ਉਹਨੂੰ ਬੁਰਾ ਨਹੀਂ ਲਿਖ ਸਕਦੇ? ਜਦੋਂ ਤੁਹਾਡੇ 'ਚ ਇਹ ਹਿੰਮਤ ਹੀ ਨਹੀਂ ਕਿ ਬੁਰੇ ਨੂੰ ਬੁਰਾ ਕਹਿ ਦਈਏ, ਫਿਰ ਤੁਸੀਂ ਕਿਹੜੇ ਅਵਾਮ ਦੀ ਗੱਲ ਕਰੋਗੇ? ਤੁਸੀਂ ਕਿਹੜਾ ਸ਼੍ਰੋਮਣੀ ਅਕਾਲੀ ਦਲ ਨਾਲ ਤੁਹਾਡਾ ਫਿਰ? ਜੇ ਤੁਸੀਂ ਬੋਲਣਾ ਹੀ ਝੂਠ ਹੈ, ਤੁਹਾਡਾ ਕਿਹੜਾ ਪੰਥ ਹੈ ਫਿਰ? ਬਸ ਫਿਰ ਤੱਕ ਤੁਹਾਡਾ ਪੰਥ ਕੱਲਾ ਬਰਜਿੰਦਰ ਸਿੰਘ ਹਮਦਰਦ ਰਹਿ ਗਿਆ। ਸੋ ਇਸ ਲਈ ਲੋਕਾਂ ਦੀ ਗੱਲ ਕਰੋਗੇ ਤਾਂ ਹੀ ਜਿਹੜਾ ਹੈਗਾ ਸਰਵਾਈਵ ਕਰੋਗੇ। ਲੋਕਾਂ ਦੇ ਦਰ ਦਰ ਤੇ ਜਾ ਕੇ ਮਾਫੀਆਂ ਮੰਗੋ, ਜਿਨ੍ਹਾਂ ਨਾਲ ਮਾੜਾ ਕਰਿਆ ਉਹਨਾਂ ਦੀ ਆਰਥਿਕ ਹਾਲਤ ਕੀ ਹੈ ਉਹਦੇ ਵੱਲ ਝਾਕੋ।
ਜਿਨ੍ਹਾਂ ਦੇ ਝੂਠੇ ਪਰਚੇ ਦਰਜ ਕਰਾਏ ਨੇ, ਉਹਨਾਂ ਦੇ ਪਰਿਵਾਰਾਂ ਦੀ ਮਦਦ ਕਰੋ। ਬਹੁਤ ਕੁਝ ਕਮਾਇਆ ਹੈ। ਸੋ ਗੱਲ ਤਾਂ ਬੁਰੀ ਲੱਗੀ ਹੋਣੀ ਹੈ, ਉਹ ਮਾਫੀ ਵੀ ਕਾਹਦੀ। ਇਸ ਲਈ ਗੱਲ ਜੇ ਬੁਰੀ ਲੱਗੀ ਹੈ, ਸੱਚੀ ਹੈ, ਕੌੜੀ ਹੈ, ਇਹਦੇ ਤੇ ਅਮਲ ਕਰੋ। ਜੇ ਅਮਲ ਕਰੋਗੇ, ਹੋ ਸਕਦਾ ਹੈ ਭਵਿੱਖ ਦੇ ਵਿੱਚ ਲੋਕ ਤੁਹਾਨੂੰ ਫੇਰ ਸਤਿ ਸ਼੍ਰੀ ਅਕਾਲ ਬੋਲਣ ਲੱਗ ਜਾਣ, ਨਹੀਂ ਤਾਂ ਹਾਲਤ ਜਿਹੜੇ ਹੈਗੇ ਨੇ ਉਹ ਤੁਸੀਂ ਦੇਖ ਹੀ ਰਹੇ ਹੋ। ਅੱਜ ਦੇ ਲਈ ਇੰਨਾ ਹੀ, ਫੇਰ ਮਿਲਦੇ ਹਾਂ ਕਿਸੇ ਹੋਰ ਵਿਸ਼ੇ ਦੇ ਨਾਲ। ਸਤਿ ਸ਼੍ਰੀ ਅਕਾਲ।